ਕਿ ਜਿਸ ਬੰਦੇ ਨੂੰ ਅੰਮ੍ਰਿਤ ਵੇਲੇ ਸਤਿਗੁਰੂ ਜਗਾ ਦਿੰਦਾ ਨਾ, ਉਹ ਸਭ ਤੋਂ ਪਹਿਲਾਂ ਸ਼ੁਕਰਾਨਾ ਕਰੇ। ਅੰਮ੍ਰਿਤ ਵੇਲੇ ਜਾਗਦਾ ਹੀ ਹੋਵੇ ਜਿਹਦੇ ਘਰ ਅੰਦਰ ਰੱਬ ਦਾ ਸੱਦਾ ਆਉਂਦਾ ਹੈ, ਮੈਸੇਜ ਆਉਂਦਾ ਜਿਹਨੂੰ ਕਹਿ ਲਓ ਅੱਜ ਦੀ, ਜਿਹਦੇ ਘਰ ਅਲਾਰਮ ਰੱਬ ਦਾ ਵੱਜਦਾ ਉਹੀ ਅੰਮ੍ਰਿਤ ਵੇਲੇ ਜਾਗਦਾ ਜੀ, ਨਹੀਂ ਤੇ ਨਾਲ ਦੇ ਬਿਸਤਰੇ ਤੇ ਪਿਆ ਸਕਾ ਪੁੱਤਰ ਧੀ ਵੀ ਨਹੀਂ ਜਾਗਦਾ। ਮਾਂ ਪਿਓ ਜਾਗ ਪੈਂਦੇ ਆ, ਉਹਨਾਂ ਨੂੰ ਮੈਸੇਜ ਨਹੀਂ ਆਇਆ। ਮਹਾਰਾਜ ਨੇ ਕਿਹਾ, ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇਹ। ਪਿਛਲ ਰਾਤ ਸੱਦੜੇ ਪੈਂਦੇ ਆ, ਆਵਾਜ਼ਾਂ ਪੈਂਦੀਆਂ ਨੇ ਤੇ ਸੱਚੀ ਮੁੱਚੀ ਉੱਠ ਪੈਂਦੇ ਆ ਜੀ। ਮੈਂ ਫਿਰ ਅਰਜ਼ ਕਰਾਂਗਾ, ਗੁਰਸਿੱਖ ਉਹ ਹੈ ਜਿਹੜਾ ਅੰਮ੍ਰਿਤ ਵੇਲੇ। ਪਿਛਲੇ ਦਿਨੀ ਮੈਂ ਇੱਕ ਅਰਜ਼ ਕੀਤੀ ਗੁਰੂ ਰਾਮਦਾਸ ਦੀ ਸਿਫਤ ਵਿੱਚ ਪ੍ਰਿੰਸੀਪਲ ਸਤਬੀਰ ਸਿੰਘ ਹੁਣ ਮੈਂ, ਕਿਉਂਕਿ ਉਹ ਸਾਰੇ ਵਿਦਵਾਨ ਉਹਨਾਂ ਦਾ ਜ਼ਿਕਰ ਕਰਦੇ ਨੇ, ਉਦੋਂ ਹੋਰ ਵੀ ਅੱਗੇ ਬੜੇ ਵਿਦਵਾਨ ਨੇ, ਪਰ ਪ੍ਰਿੰਸੀਪਲ ਸਾਹਿਬ ਦੀ ਖੂਬੀ ਹੈ ਉਹਨਾਂ ਦੀਆਂ ਰਚਨਾਵਾਂ ਸਟੇਜੀ ਨੇ। ਸਟੇਜੀ ਦਾ ਮਤਲਬ ਕਿ ਤੁਸੀਂ ਉਹਨੂੰ ਕਥਾ ਦੇ ਰੂਪ ਸੁਣਾ ਸਕਦੇ ਹੋ। ਕਈ ਵਿਦਵਾਨ ਐਸੇ ਨੇ ਜਿਨ੍ਹਾਂ ਦੀਆਂ ਰਚਨਾਵਾਂ ਇੰਨੀਆਂ ਗਹਿਰੀਆਂ ਨੇ, ਤੁਸੀਂ ਮਹਿਸੂਸ ਕਰ ਸਕਦੇ ਹੋ ਪਰ ਅਦਾਇਗੀ ਨਹੀਂ ਕਰ ਸਕਦੇ। ਉਹਨਾਂ ਨੇ ਜਦੋਂ ਗੁਰੂ ਰਾਮਦਾਸ ਜੀ ਦਾ ਜੀਵਨ ਲਿਖਿਆ ਨਾ, ਪੂਰੀ ਹੋਈ ਕਰਾਮਾਤ, ਉਹਦੇ ਆਰੰਭ ਵਿੱਚੋਂ ਲਿਖਦੇ, ਮੈਨੂੰ ਬੜੀ ਚੰਗੀ ਲੱਗੀ ਗੱਲ। ਕਹਿੰਦੇ ਸਾਡੀ ਮਾਂ ਸਾਡੀ ਮਾਤਾ, ਪਰ ਅੱਜ ਵਾਲੀ ਮਾਂ ਜ਼ਰੂਰ ਚੇਤੇ ਰੱਖੇ। ਅੱਜ ਵਾਲੀ ਮਾਂ ਖੁਦ 9 ਵਜੇ ਉੱਠਦੀ, ਉਹਦਾ ਬੱਚਾ ਕਹੂਗਾ ਸਾਡੀ ਮੰਮੀ ਜਦੋਂ ਸਵੇਰੇ ਉੱਠਦੀ ਸੀ ਕਹਿੰਦੀ ਸੀ ਜਪਜੀ ਸਾਹਿਬ ਕਰੋ, ਮਾਂ ਤਾਂ ਆਪ ਨਹੀਂ ਕਰਦੀ ਪਈ। ਉਹ ਕਹਿੰਦੇ ਸਾਡੀ ਮਾਂ, ਇਸ ਸੁਣਨ ਵਾਲੀ ਗੱਲ ਹੈ, ਸਵੇਰੇ ਉੱਠ ਕੇ ਕਹਿੰਦੀ ਸੀ ਕਿ ਜਿੰਨੀ ਦੇਰ ਤੱਕ ਜਪਜੀ ਸਾਹਿਬ ਨਹੀਂ ਪੜ੍ਹਿਆ ਕੁਝ ਖਾਣ ਪੀਣ ਨੂੰ ਨਹੀਂ ਮਿਲਣਾ, ਜਿੰਨੀ ਦੇਰ ਤੱਕ ਮੱਥਾ ਨਹੀਂ ਟੇਕਿਆ। ਇੱਕ ਦਿਨ ਕਹਿੰਦੇ ਨੇ ਅਸੀਂ ਮਾਤਾ ਨੂੰ ਪੁੱਛ ਲਿਆ, ਇੰਨੇ ਸਵਖਤੇ ਉਠਾਉਂਦੇ ਹੋ, ਨੀਂਦ ਆਉਂਦੀ ਏ? ਤੇ ਕਹਿੰਦੇ ਮਾਂ ਨੇ ਕਿਹਾ ਸੀ, ਪੁੱਤਰ ਅੰਮ੍ਰਿਤ ਵੇਲੇ ਜਾਂ ਬਿਮਾਰ ਸੌਂਦੇ ਨੇ ਤੇ ਜਾਂ ਨਾਸਤਕ ਸੌਂਦੇ ਨੇ, ਰੱਬ ਦੀ ਬੰਦਗੀ ਕਰਨ ਵਾਲੇ ਨਹੀਂ ਸੌਂਦੇ ਹੁੰਦੇ। ਕਿੱਡੇ ਪਿਆਰੇ ਸ਼ਬਦ ਸਨ ਜੀ, ਮੈਨੂੰ ਬੜੇ ਚੰਗੇ ਲੱਗੇ। ਮੈਂ ਆਪ ਨੂੰ ਬੇਨਤੀ ਕਰਾਂ, ਗੁਰਸਿੱਖ ਹੁਣ ਕਿਸੇ ਲਈ ਵੀ ਭਾਈ ਸਾਹਿਬ ਚਲੋ ਸ਼ਬਦ ਵਰਤੇ, ਵਰਿਆਮ ਸਿੰਘ ਜੀ ਨੇ ਵਰਤੇ, ਪਰ ਮੈਨੂੰ ਆਪਣੇ ਅੰਦਰ ਦਾ ਪਤਾ ਨਾ ਮੈਂ ਕਿੱਥੇ ਹਾਂ। ਗੁਰਮੁਖੋ, ਗੁਰਸਿੱਖ ਉਹ ਕਿਹੜਾ ਗੁਰਸਿੱਖ ਜਿਹਦੇ ਚਰਨਾਂ ਦੀ ਧੂੜ ਭਾਈ ਸਾਹਿਬ ਵਰਗਾ ਵਿਦਵਾਨ ਕਹਿੰਦਾ ਹੈ ਕਿ ਮੇਰੀ, ਮੈਂ ਅੱਗੇ ਅਰਥ ਕਰਨੇ, ਮੇਰੀ ਚਮੜੀ ਦੀ ਜੁੱਤੀ ਬਣਾਓ, ਉਹਨਾਂ ਸਿੱਖਾਂ ਦੇ ਪੈਰਾਂ 'ਚ ਪਾ ਦਿਓ ਜਿਹੜੇ ਇਬਾਦਤ ਕਰਦੇ ਨੇ, ਮੇਰੇ ਮਰੇ ਹੋਏ ਦਾ ਚੰਮ ਉਹਨਾਂ ਦੀ ਤਲੀਆਂ ਨੂੰ ਛੂਹ ਜਾਏ ਤੇ ਰੱਬ ਮੇਰੇ ਪਾਪ ਮਾਫ ਕਰ ਦੇ। ਅਸੀਂ ਹੋਰ ਵੀ ਦੇਖਾਂਗੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ, ਅੰਮ੍ਰਿਤ ਵੇਲੇ ਉੱਠੇ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸਨਾਨ ਕਰੇ ਅੰਮ੍ਰਿਤਸਰ ਨਹਾਵੈ।
ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ। ਇਸ ਸ਼ਬਦ ਨੂੰ ਫਿਰ ਸੁਣਿਓ, ਤਿਸ ਤੋਂ ਪਹਿਲਾਂ ਉਹ ਪਹਿਲੀਆਂ ਤੁਕਾਂ ਫਿਰ ਰਿਪੀਟ ਕਰਨੀਆਂ ਚਾਹੀਦੀਆਂ। ਇਸ ਗੁਰਸਿੱਖ ਕੀ, ਤਿਸ ਦਾ ਮਤਲਬ ਇਸ ਦੀ ਜਿਹੜਾ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਫਿਰ ਯਾਦ ਰੱਖਿਓ, ਸ਼ੁਰੂਆਤ ਲਫ਼ਜ਼ ਸਿੱਖ ਤੋਂ ਹੈ, ਸਮਾਪਤੀ ਗੁਰਸਿੱਖ ਤੋਂ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜਦੋਂ ਇੰਨੀ ਕਮਾਈ ਕਰ ਦਿੱਤੀ ਫਿਰ ਗੁਰਸਿੱਖ ਬਣ ਗਿਆ। ਤਾਂ ਦੋ ਸ਼ਬਦ ਨੇ, ਉਹਨੇ ਗੁਰੂ ਵਾਲਾ ਕੰਮ ਵੀ ਕੀਤਾ, ਉਹਨੇ ਸਿੱਖ ਵਾਲਾ ਵੀ ਕੀਤਾ। ਜਦੋਂ ਆਪ ਜਪੈ ਸੱਚੀ ਮੁੱਚੀ ਸਿੱਖ ਬਣ ਗਿਆ, ਜਦੋਂ ਦੂਜਿਆਂ ਨੂੰ ਕਹਿੰਦਾ ਨਾਮ ਜਪੋ, ਉਦੋਂ ਗੁਰੂ ਵਾਲਾ ਕੰਮ ਵੀ ਕਰਦਾ ਪਿਆ ਹੈ। ਫਿਰ ਬੇਨਤੀ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਹੁਣ ਮੈਂ ਅਗਲੀ ਬੇਨਤੀ ਜਿਹੜੀ ਕਰਨ ਲੱਗਾ ਕਿ ਗੁਰੂ ਤੇ ਸਿੱਖ ਦਾ ਸਿਰਫ ਸੰਬੰਧ ਜਿਉਂਦੇ ਜੀ ਦਾ ਨਹੀਂ। ਫਿਰ ਅਰਜ਼ ਹੈ, ਅਸੀਂ ਜਿੰਨੇ ਬੈਠੇ ਹਾਂ, ਯਾਦ ਰੱਖਿਓ, ਸਾਡੇ ਖੂਨ ਦੇ ਰਿਸ਼ਤੇ, ਸਾਡੀ ਸਹਿਚਾਰ ਮਿੱਤਰਤਾ ਇਹ ਸਿਰਫ ਜਿਉਂਦਿਆਂ ਦੀ ਹੈ। ਇੱਥੋਂ ਤੱਕ ਜਿਉਂਦਿਆਂ ਦੀ ਗੱਲ ਛੱਡੋ, ਇਹ ਸਿਰਫ ਸੁੱਖ ਵੇਲੇ ਦੀ ਹੈ। 90% ਸੁੱਖ ਵੇਲੇ ਦੀ ਹੈ, 10% ਕੋਈ ਨੇੜੇ ਦੁੱਖ ਵੇਲੇ ਆ ਜਾਏ। ਪਰ ਗੁਰੂ ਜੀ ਦਾ ਰਿਸ਼ਤਾ, ਸਿੱਖ ਤੇ ਗੁਰੂ ਦਾ ਰਿਸ਼ਤਾ ਨਾ ਕੇਵਲ ਸੁੱਖ ਦਾ ਹੈ, ਨਾ ਕੇਵਲ ਜਿਉਂਦਿਆਂ ਦਾ ਹੈ। ਗੁਰੂ ਤੇ ਸਿੱਖ ਦਾ ਰਿਸ਼ਤਾ ਲੋਕ ਦਾ ਵੀ ਹੈ ਤੇ ਪਰਲੋਕ ਦਾ ਵੀ ਹੈ। ਥੋੜਾ ਜਾਓ, ਅਸੀਂ ਹੁਣ ਬਾਣੀ ਚੋਂ ਦਰਸ਼ਨ ਕਰਾਂਗੇ ਜੀ। ਮੈਂ ਸ਼ਬਦ ਉਹੀ ਪੜ੍ਹਨੇ ਜਿਹੜੇ ਤੁਹਾਨੂੰ ਚੇਤੇ ਨੇ। ਇੱਕ ਬਚਨ ਸੀ 18ਵੀਂ ਅਸ਼ਟਪਦੀ ਸੁਖਮਨੀ ਸਾਹਿਬ ਜੀ ਦੀ, ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਹਨੇ ਸਤਪੁਰਖ ਕਰਤੇ ਪੁਰਖ ਵਾਹਿਗੁਰੂ ਨੂੰ ਜਾਣਿਆ ਹੈ, ਉਸ ਦਾ ਨਾਮ ਸਤਿਗੁਰੂ ਹੈ। ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ। ਉਹਦੇ ਨਾਲ ਜੁੜਿਆ ਸਿੱਖ ਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ ਤੇ ਉਹ ਪਰਮੇਸ਼ਵਰ ਦੇ ਗੁਣ ਗਾਉਂਦਾ ਹੈ। ਹੁਣ ਉੱਥੇ ਗੁਰੂ ਜੀ ਨੇ ਸਿੱਖ ਨੂੰ ਗੁਰੂ ਕੀ ਦਾਤ ਦਿੰਦੇ ਨੇ? ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਉ। ਹੁਣ ਅਸ਼ਟਪਦੀ ਆਪ ਜੀ ਧਿਆਨ ਨਾਲ ਸੁਣਿਓ ਇਹ ਨੁਕਤੇ ਨੂੰ। ਹੁਣ ਗੁਰੂ ਜੀ ਨੇ ਸਿੱਖ ਨੂੰ ਦਿੱਤਾ ਕੀ ਤੇ ਸਿੱਖ ਨੇ ਗੁਰੂ ਨੂੰ ਕੀ ਦਿੱਤਾ?
ਬੜਾ ਸੌਖਾ ਹੈ। ਸਭ ਤੋਂ ਪਹਿਲਾਂ ਗੁਰੂ ਜੀ ਨੇ ਸਿੱਖ ਨੂੰ ਇਹ ਕਿਹਾ ਕਿ ਤੂੰ ਮੇਰੇ ਤੇ ਭਰੋਸਾ ਕਰ, ਤੰਗੀ ਤੁਰਸ਼ੀ ਅਮੀਰੀ ਗਰੀਬੀ ਆ ਸਕਦੀ ਹੈ, ਵਾਧਾ ਘਾਟਾ ਹੋ ਸਕਦਾ ਹੈ, ਪਰ ਮੈਂ ਤੈਨੂੰ ਭਰੋਸਾ ਦੇ ਕੇ ਕਹਿਣਾ ਤੇਰੀ ਸਰੀਰਕ ਵੀ ਤੇ ਤੇਰੀ ਆਤਮਿਕ ਪ੍ਰਤਪਾਲਣਾ ਮੈਂ ਕਰਾਂਗਾ। ਇਹ ਕੋਈ ਟੀਚਰ ਨਹੀਂ ਕਹਿ ਸਕਦਾ ਗੁਰਮੁਖੋ, ਯਾਦ ਰੱਖਿਓ। ਉਸਤਾਦ ਸ਼ਿਸ਼ ਨੂੰ ਪੜ੍ਹਾ ਸਕਦਾ ਹੈ, ਲੱਖਾਂ, ਮੈਂ ਬੇਨਤੀ ਕਰਾਂ, ਉਸਤਾਦ ਨੇ ਲੱਖਾਂ ਸ਼ਿਸ਼ ਨੇ, ਕਰੋੜਾਂ ਸ਼ਿਸ਼ ਨੇ, ਪਰ ਕੋਈ ਉਸਤਾਦ ਕਹਿੰਦਾ ਜੋ ਮੈਂ ਪੜ੍ਹਾਇਆ ਤੇਰੀ ਜੌਬ ਦਾ ਪ੍ਰਬੰਧ ਮੈਂ ਕਰਾਂਗਾ? ਮੇਰੀ ਫਿਰ ਬੇਨਤੀ ਸੁਣਿਓ, ਅਧਿਆਤਮਿਕ ਤੌਰ ਤੇ ਗੁਰੂ ਜੀ ਕਹਿ ਰਹੇ ਆ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਸਭ ਤੋਂ ਪਹਿਲਾਂ ਸਤਿਗੁਰੂ ਨੇ ਕਿਹਾ ਤੁਹਾਡੀ ਪ੍ਰਤਪਾਲਨਾ ਕਿਵੇਂ? ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਕੋਈ ਸਮਾਂ ਐਸਾ ਨਹੀਂ ਜਦੋਂ ਗੁਰੂ ਸਿੱਖ ਉੱਤੇ ਦਿਆਲੂ ਨਹੀਂ। ਅਗਲਾ ਜੀ ਕਿਵੇਂ ਪ੍ਰਤਪਾਲਨਾ? ਸਤਿਗੁਰ ਸਿੱਖ ਕੀ ਦੁਰਮਤ ਮਲ ਹਿਰੈ। ਯਾਦ ਰੱਖਿਓ, ਕਈ ਵਾਰੀ ਬਾਹਰ ਮੁਖੀ ਸ਼ਾਗਿਰਦ ਤੇ ਗੁਰੂ ਬੌਧਿਕ ਤੌਰ ਤੇ ਪੜ੍ਹਦੇ ਆ ਤੇ ਕਈ ਵਾਰੀ ਪਾਪ ਇਕੱਠੇ ਬਹਿ ਕੇ ਕਮਾਉਂਦੇ ਆ। ਯਾਦ ਸਾਰੇ ਨਹੀਂ, ਬੀਜ ਨਾਸ ਨਹੀਂ ਹੁੰਦਾ। ਸਾਰਾ ਦਿਨ ਮਾਸਟਰ ਪੜ੍ਹਾਉਂਦਾ, ਛੁੱਟੀ ਵਾਲੇ ਦਿਨ ਕਹਿੰਦਾ ਲਿਆਓ ਮੁੰਡਿਓ ਠੇਕੇ ਤੋਂ ਦਾਰੂ, ਅੱਜ ਇਕੱਠੇ ਪੀਾਂਗੇ। ਖਿਮਾ ਕਰ ਦਿਓ। ਇੱਥੇ ਗੁਰੂ ਨੇ ਸਭ ਤੋਂ ਪਹਿਲਾਂ ਗੱਲ ਕਹੀ ਕਿ ਤੇਰੇ ਅੰਦਰ ਦੀ ਜਿੰਨੇ ਭੈੜੇ ਪੁਰਨੇ ਨੇ, ਦੁਰਮਤ ਨੂੰ ਜੜੋਂ ਪੱਟ ਕੇ ਰੱਖ ਦਿਆਂਗਾ। ਇਸ ਨੂੰ ਸੁਣਿਓ, ਫਿਰ ਐਵੇਂ ਚੱਲਦੇ ਫਿਰਦੇ ਧੂੜ ਨਹੀਂ। ਕੈਸੇ ਕਿਸ ਗੁਰਸਿੱਖ ਦੀ? ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਹਿਰੈ ਦਾ ਅਰਥ ਹੁੰਦਾ ਖਤਮ ਕਰ ਦੇਣਾ, ਖੋਹ ਲੈਣਾ। ਗੁਰ ਬਚਨੀ ਹਰ ਨਾਮ ਉਚਰੈ। ਗੁਰੂ ਕਾ ਸਿੱਖ ਗੁਰੂ ਕੇ ਬਚਨ ਨੂੰ ਜਪ ਕੇ ਨਾਮ ਉਚਾਰਦਾ ਹੈ। ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਗੁਰਮੁਖੋ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ, ਇਹਨੂੰ ਕਹਿੰਦੇ ਨੇ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਜਿਹਦੇ ਬੰਧਨ ਕੱਟ ਦਿੱਤੇ ਹੋ ਗੁਰਮੁਖੋ। ਬੰਧਨ ਦਾ ਅਰਥ ਅੰਦਰੂਨੀ ਤੌਰ ਤੇ ਕੋਈ ਵਿਕਾਰ ਉਹਦੀ ਸੁਰਤ ਨੂੰ ਆਪਣੇ ਵੱਲ ਖਿੱਚਦੇ ਹੀ ਨਹੀਂ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਮਝ ਗਏ, ਵਿਕਾਰਾਂ ਤੋਂ ਪਿੱਛੇ ਹਟ ਜਾਂਦਾ। ਫਿਰ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੇ। ਅਗਲੀ ਗੱਲ ਸੁਣਿਓ, ਸਤਿਗੁਰ ਸਿੱਖ ਕਾ ਹਲਤ ਪਲਤ ਲਫ਼ਜ਼ ਹੈ ਗੁਰਮੁਖੋ, ਦ੍ਰਿਸ਼ਟਮਾਨ ਵਿੱਚ ਜਿੰਨੇ ਲੋਕ ਨੇ ਸਿਰਫ ਦ੍ਰਿਸ਼ਟਮਾਨ ਸਵਾਰਨ 'ਚ ਮਦਦ ਕਰ ਸਕਦੇ ਆ, ਪਰ ਗੁਰੂ ਸਾਹਿਬ ਇਹ ਲੋਕ ਵੀ ਸਵਾਰਦੇ ਆ ਤੇ ਕਹਿੰਦੇ ਪਲਤ ਤੇਰਾ ਪਰਲੋਕ ਵੀ ਸਵਾਰਾਂਗਾ। ਅਗਲੀ ਗੱਲ, ਜਿਉਂਦੇ ਜੀ ਸਰੀਰ ਨਾਲ ਵੀ ਤੇਰੇ ਨਾਲ ਖਾਂ, ਤੇ ਪਿਆਰਿਆ ਜਿੱਦਣ ਤੂੰ ਸਰੀਰ ਛੱਡ ਦਿੱਤਾ, ਪਰਿਵਾਰ ਤੇਰਾ ਸਰੀਰ ਨੂੰ ਲੱਕੜਾਂ 'ਚ ਫੂਕੇਗਾ, ਤੈਨੂੰ ਮੈਂ ਭਰੋਸਾ ਦੇਣਾ ਮੈਂ ਤੇਰੀ ਜਿੰਦ ਦੇ ਨਾਲ ਚੱਲਾਂਗਾ। ਆਹ ਹੈ ਗੁਰੂ ਦੀ ਮਹਾਨਤਾ। ਫਿਰ ਅਰਜ਼ ਸੁਣਿਓ, ਸਤਿਗੁਰ ਸਿੱਖ ਕਾ ਖਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਗੁਰਮੁਖੋ ਜੀ ਨਾਲ, ਸਰੀਰ ਨਾਲ ਤਾਂ ਸਾਰੇ ਸਾਂਭਦੇ ਆ, ਜੀ ਨਾਲ ਇਹਨੂੰ ਥੋੜਾ ਜਿਹਾ ਹੋਰ ਕਿਵੇਂ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਫਿਰ ਅਰਜ਼ ਹੈ, ਸਰੀਰ ਨਾਲ ਤਾਂ ਹੈ ਬੰਧਨ ਕੱਟ ਦਿੱਤੇ, ਦੁਰਮਤ ਖਤਮ ਕੀਤੇ। ਮਹਾਰਾਜ ਕਹਿੰਦੇ ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੈ। ਗੁਰਮੁਖੋ ਗੁਰਸਿੱਖ ਹੈ। ਹੁਣ ਇਸ ਤੋਂ ਅੱਗੇ ਥੋੜਾ ਜਿਹਾ ਫਿਰ ਮੇਰੀ ਬੇਨਤੀ ਹੈ ਜੀ, ਮੈਂ ਰਹਿਣਾ ਸਿਰਫ ਬਾਣੀ 'ਚ। ਹਜ਼ੂਰ ਨੇ ਇਹ ਗੁਰੂ ਰਾਮਦਾਸ ਦੇ ਜਿੰਨੇ ਸੱਚੀ ਲਾਉਣੇ ਜੀ, ਮੈਂ ਤਾਂ ਕੱਲ ਦਾ ਜਦੋਂ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ, ਮੈਂ ਕੱਲ ਦਾ ਧਿਆਨ ਹੀ ਮੇਰਾ ਇੱਧਰ ਹੈ, ਮੈਂ ਨੋਟ ਕਰੀ ਜਾ, ਜਿੰਨੇ ਗੁਰਸਿੱਖਾਂ ਦੀ ਸਿਫਤ ਵਿੱਚ ਸ਼ਬਦ ਗੁਰੂ ਰਾਮਦਾਸ ਨੇ ਉਚਾਰਨ ਕੀਤੇ ਸ਼ਾਇਦ ਹੋਰ ਕਿਤੇ ਨਹੀਂ ਮਿਲਣਗੇ। ਮਹਾਰਾਜ ਜੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਇੱਕ ਸ਼ਬਦ ਹੈ ਜੀ ਗੌੜੀ ਰਾਗ 'ਚ। ਮੇਰੀ ਫਿਰ ਬੇਨਤੀ ਸੁਣਿਓ ਕਿ ਸਿੱਖ ਤੇ ਗੁਰੂ ਕਿਉਂਕਿ ਇਸ ਅਵਸਥਾ ਤੇ ਪਹੁੰਚੇਗਾ ਤੇ ਜਨ ਨਾਨਕ ਧੂੜ ਮੰਗੇ ਤੇ ਇਸ ਗੁਰਸਿੱਖੀ। ਗੁਰੂ ਰਾਮਦਾਸ ਜੀ ਦੇ ਬਚਨ ਨੇ, ਮੈਂ ਕਈ ਵਾਰੀ ਉਦਾਹਰਨ ਦਿੱਤੀ ਹੈ ਕਿ ਜਿਵੇਂ ਆਪ ਮਾਤਾਵਾਂ ਬੀਬੀਆਂ ਬੈਠੀਆਂ ਜੇ, ਸੰਤਾਨ ਹੈ, ਮਾਂ ਨੇ ਪੁੱਤਰ ਨੂੰ ਬੱਚੇ ਨੂੰ ਜਨਮ ਦਿੱਤਾ। ਹੁਣ ਯਾਦ ਰੱਖੋ, ਜਦੋਂ ਬੱਚੇ ਦਾ ਜਨਮ ਹੋਇਆ, ਬੱਚੇ ਨੂੰ ਭੁੱਖ ਲੱਗਦੀ ਹੈ, ਪਰ ਉਹ ਜਿਹੜੀ ਮਹਿਸੂਸ ਕਰਨ ਦੀ ਰੱਬ ਨੇ ਦਾਤ ਦਿੱਤੀ, ਉਹ ਰੋ ਸਕਦਾ ਹੈ। ਰੋਏ ਦੁੱਧ ਦਿੰਦੀ ਹੈ ਨਾ। ਆਮ ਤੌਰ ਤੇ ਕਹਿੰਦੇ ਰੋਣ ਤੋਂ ਬਿਨਾਂ ਮਾਂ ਵੀ ਦੁੱਧ ਨਹੀਂ ਦਿੰਦੀ। ਇਹ ਕਹਾਵਤ ਝੂਠੀ ਪੈ ਜਾਂਦੀ ਜੇ ਬਾਣੀ ਅਨੁਸਾਰ। ਮੇਰੀ ਗੱਲ ਧਿਆਨ ਨਾਲ ਸੁਣੋ, ਬਾਣੀ ਅਨੁਸਾਰ ਸੱਚ ਨਹੀਂ ਹੈ। ਪੰਜਾਬੀ 'ਚ ਕਹਿੰਦੇ ਰੋਇਆਂ ਤੇ ਮਾਂ ਵੀ ਦੁੱਧ ਨਹੀਂ ਦਿੰਦੀ। ਗੁਰੂ ਰਾਮਦਾਸ ਕਹਿੰਦੇ ਝੂਠ ਹੈ ਕਿ ਮਾਂ ਤੇ ਬੱਚੇ ਦਾ ਅੰਦਰੂਨੀ ਰਿਸ਼ਤਾ ਇਹ ਵੇ ਜਿਹੜਾ ਪਿਓ ਨੂੰ ਵੀ ਪਤਾ ਨਹੀਂ ਅਜੇ, ਪਤੀ ਨੂੰ ਪਤਾ ਨਹੀਂ ਤੇ ਬੱਚੇ ਦੇ ਬਾਪ ਨੂੰ ਪਤਾ ਨਹੀਂ। ਬਾਪ ਬਾਹਰ ਤੁਰਿਆ ਫਿਰਦਾ, ਪਰ ਪੀੜਾ ਤਾਂ ਮਾਂ ਨੇ ਸਹੀ ਹੈ ਨਾ।
ਉਹ ਜਿੰਨੇ ਪੀੜਾ ਸਹੀ, ਜਿਹਦੇ ਕੁੱਖ 'ਚ ਪਲਿਆ, ਹੁਣ ਉਹ ਬੱਚਾ ਜਦੋਂ ਰਾਤ ਨੂੰ ਸੁੱਤਾ ਹੈ, ਦਿਨੇ ਸੁੱਤਾ ਹੈ, ਅਜੇ ਉਹ ਛੋਟਾ ਜਿਹਾ 5-4 ਮਹੀਨੇ ਦਾ ਕਹਿ ਲਓ, ਮਾਂ ਅੰਦਰ ਬਾਹਰ ਕੰਮ ਕਰਦੀ, ਭਾਂਡੇ ਧੋ, ਜੋ ਵੀ ਕੰਮ ਕਾਰ ਕਰਦੀ, ਪਰ ਉਹ ਬੱਚਾ ਰੋ ਵੀ ਨਹੀਂ ਰਿਹਾ, ਐ ਗੂੜ੍ਹੀ ਨੀਂਦ ਸੁੱਤਾ ਹੈ। ਤੇ ਮਾਈ ਨੂੰ ਪਤਾ ਕੀ ਹੁੰਦਾ, ਮਾਂ ਅਚਨਚੇਤ ਹੱਥ ਧੋਂਦੀ ਏ ਤੇ ਸੁੱਤੇ ਬੱਚੇ ਨੂੰ ਉਠਾਉਣ ਲੱਗ ਪੈਂਦੀ। ਗੂੜ੍ਹੀ ਨੀਂਦ ਸੁੱਤਾ, ਉਹਨੂੰ ਉਠਾਉਂਦੀ ਏ, ਤੇ ਉਹ ਜੇ ਪੁੱਛੇ ਵੀ ਤੂੰ ਕਿਉਂ ਉਠਾ ਰਹੀ ਹੈ, ਸੁੱਤਾ ਰਹਿਣ ਦੇ ਬੱਚੇ ਨੂੰ, ਉਹ ਕਹਿੰਦੀ ਇਹਨੂੰ ਭੁੱਖ ਲੱਗ ਗਈ। ਬੱਚਾ ਰੋਇਆ ਤੇ ਨਹੀਂ ਨਾ। ਫਿਰ ਅਰਜ਼ ਸੁਣਿਓ, ਬੱਚਾ ਰੋਇਆ ਨਹੀਂ, ਹਾਲਾਂਕਿ ਬੱਚਾ ਸੁੱਤਾ ਹੋਇਆ ਜਦੋਂ ਭੁੱਖ ਲੱਗਦੀ ਕਈ ਵਾਰੀ ਆਪਣੇ ਬੁੱਲਾਂ ਨਾਲ ਇੰਜ ਜਿਵੇਂ ਮਾਂ ਦਾ ਦੁੱਧ ਚੁੰਗ ਰਿਹਾ ਕਰਦਾ ਨਾ ਜੀ। ਮਹਾਰਾਜ ਨੇ ਕੈਸੇ ਕਮਾਲ ਦੀ ਉਦਾਹਰਨ ਦਿੱਤੀ ਗੁਰਮੁਖੋ, ਸਿੱਖ ਤੇ ਗੁਰੂ ਦਾ ਨਾਤਾ ਕੀ ਹੈ। ਬੱਚਾ ਗਹਿਰੀ ਨੀਂਦ ਸੁੱਤਾ ਹੈ, ਮਾਂ ਉਠਾ ਰਹੀ ਹੈ ਕਿ ਇਹ ਦੁੱਧ ਪਿਆਣਾ ਹੈ, ਤੇ ਜੇ ਕੋਈ ਪੁੱਛਦਾ ਸੁੱਤਾ ਰਹਿਣ ਦੇ, ਉਹ ਕਹਿੰਦੀ ਭੁੱਖ ਲੱਗੀ। ਤੇ ਦੂਜਾ ਜਿਹਦੀਆਂ ਆਂਦਰਾਂ ਨਹੀਂ ਜੁੜੀਆਂ, ਜਿਹਦਾ ਉਹ ਰਿਸ਼ਤਾ ਨਹੀਂ ਜਿਹੜਾ ਮਾਂ ਤੇ ਪੁੱਤਰ ਦਾ, ਮਾਂ ਤੇ ਧੀ ਦਾ, ਉਹ ਕਹਿੰਦਾ ਉਹ ਵੀ ਰੋ ਤੇ ਰਿਹਾ ਨਹੀਂ, ਤੂੰ ਦੁੱਧ ਕਿਉਂ ਦੇ ਰਹੀ ਹੈ, ਸੁੱਤਾ ਹੈ। ਉਹ ਕਹਿੰਦੀ ਤੁਹਾਨੂੰ ਪਤਾ ਨਹੀਂ, ਜਦੋਂ ਮੈਂ ਕੰਮ ਕਰ ਰਹੀ ਸਾਂ ਮੇਰੇ ਸੀਨੇ ਵਿੱਚੋਂ ਦੁੱਧ ਆਪਣੇ ਆਪ ਸਿੰਮਣ ਲੱਗ ਪਿਆ, ਮੈਨੂੰ ਪਤਾ ਲੱਗ ਗਿਆ ਸੁੱਤੇ ਹੋਏ ਨੂੰ ਭੁੱਖ ਲੱਗੀ ਹੈ। ਆਹ ਹੈ ਸਿੱਖ ਤੇ ਗੁਰੂ ਦਾ ਰਿਸ਼ਤਾ। ਲਓ ਬਈ ਧਿਆਨ ਨਾਲ ਸੁਣਿਓ ਮੇਰੇ, ਆਹ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ। ਕਈ ਵਾਰੀ ਕਈ ਸੱਜਣ ਬਿਲਕੁਲ ਅਰਦਾਸ ਨਹੀਂ ਕਰਦੇ, ਫੁਰਨਾ ਵੀ ਨਹੀਂ ਬਣਾਉਂਦੇ, ਸਿਰਫ ਸਿੱਖੀ ਨੂੰ ਕਮਾਉਂਦੇ ਨੇ। ਸੱਚ ਇਹ ਵੇ ਕਿ ਜਦੋਂ ਗੁਰੂ ਜੀ ਨੂੰ ਲੋੜ ਭਾਸਦੀ ਏ, ਜਿਵੇਂ ਮਾਂ ਸੁੱਤੇ ਹੋਏ ਨੂੰ ਉਠਾ ਕੇ ਉਹਦੀ ਲੋੜ ਹੈ ਦੁੱਧ ਦਿੰਦੀ ਹੈ, ਸਿੱਖ ਨੂੰ ਲੋੜ ਪਵੇ ਤੇ ਨਾ ਵੀ ਅਰਦਾਸ ਕਰੇ, ਗੁਰੂ ਬੂਹਾ ਖੜਕਾ ਕੇ ਵੀ ਉਹਦੇ ਘਰ ਦਾਤ ਦੇ ਦਿੰਦਾ ਹੈ। ਇਹ ਨਾਤਾ ਹੈ ਅੰਦਰੂਨੀ। ਮੈਂ ਫਿਰ ਅਰਜ਼ ਕਰਾਂਗਾ, ਬਾਪ ਨੂੰ ਨਹੀਂ ਖਿੱਚ ਪਈ, ਦਾਦੀ ਬੈਠੀ ਕੋਲ ਬੈਠੀ ਉਹਨੂੰ ਕਿਉਂ ਨਹੀਂ ਪਈ? ਕਿਉਂਕਿ ਸਿਰ ਮਾਂ ਤੇ ਪੁੱਤਰ ਦਾ ਇਸ ਅਨੁਭਵ ਨੂੰ ਜਾਂ ਗੁਰੂ ਜਾਣਦਾ ਤੇ ਜਾਂ ਸਿੱਖ ਜਾਣਦਾ ਹੈ। ਸਤਿਗੁਰਾਂ ਨੇ ਬਾਣੀ 'ਚ ਗੁਰੂ ਰਾਮਦਾਸ ਜੀ ਨੇ ਫਰਮਾਇਆ, ਜਿਉ ਜਨਨੀ, ਦੋ ਸ਼ਬਦ ਨੇ, ਇੱਕ ਹੈ ਜਿਉ ਜਨਨੀ ਗਰਭ ਪਾਲਤੀ, ਸੁਤ ਕੀ ਕਰ ਆਸਾ, ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਦੂਜਾ ਸ਼ਬਦ ਹੈ ਗੁਰੂ ਰਾਮਦਾਸ ਜੀ ਦਾ, ਜਿਉ ਜਨਨੀ ਸੁਤ ਜਨ ਪਾਲਤੀ, ਰਾਖੈ ਨਦਰ ਮਝਾਰ। ਇਸ ਤਰ੍ਹਾਂ ਗੁਰੂ ਆਪਣੇ ਸਿੱਖ ਨੂੰ ਰੱਖਦਾ। ਗੁਰਮੁਖੋ ਇਹ ਲਫ਼ਜ਼ ਫਿਰ ਸੁਣਿਓ, ਇਹ ਤਾਂ ਅਨੁਭਵ ਵਾਲੇ ਜਿਹੜਾ ਸ਼ਬਦ ਪੜ੍ਹਦਾ ਹੈ, ਬਾਣੀ ਪੜ੍ਹਦਾ ਹੈ, ਹਰ ਵਕਤ ਗੁਰੂ ਜੀ ਨੂੰ ਚੇਤੇ ਕਰਦਾ ਹੈ। ਗੁਰਮੁਖੋ ਕੱਲਾ ਸਿੱਖ ਹੀ ਚੇਤੇ ਨਹੀਂ ਕਰਦਾ, ਗੁਰੂ ਵੀ ਚੇਤਾ ਕਰਨ ਦੇ ਉੱਤੇ ਨਿਗਰਾਨੀ ਰੱਖਦਾ ਹੈ, ਆਪਣੀ ਨਜ਼ਰ 'ਚ ਰੱਖਦੇ ਨੇ ਸਤਿਗੁਰੂ।
ਮਹਾਰਾਜ ਕਹਿੰਦੇ ਨੇ ਗੁਰੂ ਰਾਮਦਾਸ ਕਿ ਜਿਉ ਜਨਨੀ ਸੁਤ ਜਨ ਪਾਲਤੀ, ਨਖ ਰਾਖੈ ਨਦਰ ਬਜਾਰ, ਅੰਤਰ ਬਾਹਰ, ਅੰਦਰ ਬਾਹਰ ਜਾਂਦਿਆਂ ਮੁਖ ਦੇ ਗਰਾਸ, ਉਹਦੇ ਮੂੰਹ 'ਚ ਗਰਾਈਆਂ ਪਾਈ ਜਾਂਦੀ ਹੈ, ਦੁੱਧ ਪਿਆਂਦੀ ਹੈ। ਅੰਤਰ ਬਾਹਰ ਮੁਖ ਦੇ ਗਰਾਸ, ਖਿਨ ਖਿਨ ਪੋਚਾਰ, ਘੜੀ ਪਿੱਛੋਂ ਪੁਚਕਾਰਦੀ ਹੈ, ਪਿਆਰ ਕਰਦੀ ਹੈ। ਅੱਗੇ ਤਿਉ ਸਤਿਗੁਰ ਗੁਰਸਿੱਖ ਰਾਖਤਾ। ਫਿਰ ਸੁਣਿਓ, ਇਸ ਤਰ੍ਹਾਂ ਸਤਿਗੁਰੂ ਆਪਣੇ ਗੁਰਸਿੱਖ ਨੂੰ ਰੱਖਦੇ ਨੇ। ਪਿਆਰਿਓ, ਧੁਰ ਅੰਦਰ ਤੋਂ ਪਿਆਰ ਕਰਕੇ ਖਿਨ ਖਿਨ ਪੋਚਾਰ, ਤਿਉ ਸਤਿਗੁਰ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ। ਇਸੇ ਤਰ੍ਹਾਂ ਗੁਰੂ ਜੀ ਖਿਨ ਖਿਨ ਜਦੋਂ ਟੋਟਾ ਪੈਂਦਾ ਸਿੱਖ ਨੂੰ, ਇੱਕੋ ਦਮ ਫੁਰਨਾ ਨਾਮ ਦਾ ਬਣਾ ਦਿੰਦੇ ਆ। ਪਤਾ ਲੱਗਦਾ ਹੁਣ ਇਹ ਭੁੱਖਾ ਲੱਗਣ ਲੱਗਾ, ਇੱਕੋ ਦਮ ਕੋਈ ਸੰਗਤ ਦੇ ਦਿੰਦੇ ਆ। ਮੇਰੀ ਫਿਰ ਬੇਨਤੀ ਹੈ ਗੁਰਮੁਖੋ, ਮੰਗਣ ਤੋਂ ਬਿਨਾਂ ਦਾਤਾਂ ਦਿੰਦੇ ਨੇ। ਤੇ ਸਤਿਗੁਰ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ।